ਵਧੇ ਤੇ ਫੁੱਲੇ। ਮੈਂ ਤੁਹਾਨੂੰ ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡਾ ਮਾਣ ਰੱਖ ਲਾਂਗੇ, ਮਾਣ ਟੁੱਟਣ ਨਹੀਂ ਦੇਵਾਂਗੇ, ਮਾਣ ਰੱਖ ਲਾਂਗੇ। ਇਸ ਕਰਕੇ ਦੋਸਤੋ।
ਹੰਸਰਾਜ ਜੀ, ਇੱਕ ਗਾਣਾ ਗਾਇਆ ਸੀ ਅੱਜ ਜੀ, ਆਪਾਂ ਦੋਨੇ ਰੁੱਸ ਬੈਠੇ। ਪਹਿਲਾਂ ਤਾਂ ਉਹ ਗਾਣਾ ਸੁਣਨਾ ਚਾਹੁੰਦੇ ਇਸ ਤੇ।
ਮੈਨੂੰ ਕੀ ਮਨਾਉਣਾ ਸੀ, ਤੂੰ ਆਪ ਰੁੱਸ ਚੱਲਿਆ ਵੇ, ਮੈਨੂੰ ਸਮਝਾਉਣਾ ਸੀ, ਤੂੰ ਆਪ ਹੀ ਉੱਠ ਚੱਲਿਆ। ਜੱਗ ਵੇਖਦਾ ਤਮਾਸ਼ਾ, ਵੇਖਦਾ ਤਮਾਸ਼ਾ, ਗਲ ਲਾਊ ਕੌਣ ਵੇ? ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਮਨਾਊ ਕੌਣ ਵੇ?
ਇਹ ਦੂਜਾ ਸਮਝ ਲਈਏ ਕਿਸਾਨ ਹੀ ਨੇ।
ਕਿਹਦੇ ਵਾਸਤੇ ਗਾਏ?
ਕਿਸਾਨਾਂ ਕਿਸਾਨਾਂ ਲਈ ਮੈਸੇਜ, ਕਿਸਾਨਾਂ ਲਈ।
ਸਤਿ ਸ੍ਰੀ
ਅਹ ਸਮਝ ਲਈਏ ਦੂਜੇ ਜੇ ਉਹ ਬਹਿ ਕੇ ਗੱਲ ਕਰ ਲੈਣ ਤਾਂ ਕਿਤੇ ਗੱਲ ਲਈ ਉਹ ਨਿਬੜ ਸਕਦੀ ਹੈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ
ਅੱਜ ਰਾਹੁਲ ਗਾਂਧੀ ਅੱਜ ਰਾਹੁਲ ਗਾਂਧੀ ਨੇ ਇੱਕ ਪੀਸੀ ਕੀਤੀ, ਕਹਿੰਦੇ ਅੰਮ੍ਰਿਤਸਰ ਦੇ ਵਿੱਚ, ਕਹਿੰਦੇ ਜੇ ਸ- ਸੰਵਿਧਾਨ ਨੂੰ ਬਚਾਉਣਾ ਤਾਂ ਕਾਂਗਰਸ ਨੂੰ ਵੋਟ ਕਰੋ, ਭਾਜਪਾ ਆ ਗਈ ਤਾਂ ਸੰਵਿਧਾਨ ਦਾ ਨੁਕਸਾਨ ਆ।
ਇਹ ਉਹੀ ਹੈ ਜਿਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਰਾਓ ਨੂੰ ਦੋ ਵਾਰ ਹਰਾਇਆ। ਇਹਨਾਂ ਨੂੰ ਸੰਵਿਧਾਨ ਦਾ ਕੀ ਪਤਾ? ਸੰਵਿਧਾਨ ਦੀ ਅਗਰ ਕਦਰ ਕਰਨੀ ਸਿੱਖਣੀ ਤਾਂ ਮੋਦੀ ਸਾਹਿਬ ਤੋਂ ਸਿੱਖੋ। ਸਭ ਤੋਂ ਪਹਿਲਾਂ ਮੱਥਾ ਟੇਕਦੇ ਆ ਬਾਬਾ ਸਾਹਿਬ ਅੰਬੇਡਕਰ ਰਾਓ ਨੂੰ, ਸੰਵ- ਸੰਵਿਧਾਨ ਰਚੇਤਾ ਨੂੰ। ਪੰਜ ਜਗ੍ਹਾ ਉਹਨਾਂ ਨੇ ਯਾਦਗਾਰ ਬਣਾਈ ਆ। ਜਿੰਨੀ ਦੇਰ ਮੋਦੀ ਸਾਹਿਬ ਕਾਇਮ ਹੈ, ਸੰਵਿਧਾਨ ਨੂੰ ਕੋਈ ਖਤਰਾ ਨਹੀਂ। ਸੰਵਿਧਾਨ ਖਤਮ ਹੋ ਗਿਆ, ਦੇਸ਼ ਖਤਮ ਹੋ ਜਾਏਗਾ। ਇਹ ਕਦੀ ਹੋ ਹੀ ਨਹੀਂ ਸਕਦਾ। ਉਹ ਇੰਨਾ ਪਿਆਰ ਕਰਦੇ ਆ ਮੋਦੀ ਸਾਹਿਬ।
ਪਹਿਲੀ ਪਹਿਲੀ ਵਾਰੀ ਭਾਜਪਾ ਇਕੱਲੀ ਆ ਚੋਣਾਂ ਲੜ ਰਹੀ ਹੈਗੀ ਆ। ਅਕਾਲੀ ਦਲ ਕਹਿ ਰਿਹਾ, ਕਹਿੰਦੇ ਜੇ ਭਾਜਪਾ ਜਾਂ ਹੋਰ ਵਿਰੋਧੀ ਜਿੱਤ ਗਏ ਤਾਂ ਜਿਹੜਾ ਪੰਜਾਬ ਦਾ ਪਾਣੀ ਉਹ ਰਾਜਸਥਾਨ ਹਰਿਆਣੇ ਨੂੰ ਜਾ ਵੜੂਗਾ। ਸਟੇਟਮੈਂਟ ਸਾਰੀਆਂ ਨੇ।
ਬਸ ਰਾਜੀ ਰਹਿਣ, ਖੁਸ਼ ਰਹਿਣ। ਪਹਿਲਾਂ ਇੰਨੇ ਸਾਲ ਇਕੱਠੇ ਰਹੇ ਆ, ਫੇਰ ਇਕੱਠੇ ਹੋਣਾ ਪਿਆ ਤੇ ਸ਼ਰਮਸਾਰ ਨਾ ਹੋਣਾ ਪਵੇ, ਸ਼ਰਮਿੰਦੇ ਨਾ ਹੋਣਾ ਪਵੇ। ਦੋਸਤ ਨਾਲ, ਯਾਰ ਨਾਲ, ਭਾਈ ਨਾਲ ਜੇ ਗਲਤਫਹਿਮੀ ਵੀ ਹੋ ਜਾਏ, ਇਸ ਤਰ੍ਹਾਂ ਵਿਛੜੋ ਕਿ ਦੁਬਾਰਾ ਮਿਲੋ ਤਾਂ ਸ਼ਰਮਿੰਦੇ ਨਾ ਹੋ।
Okay, thank.